NIA ਦੀ ਟੀਮ ਨੇ ਫਰੀਦਾਬਾਦ ਦੇ ਪਿੰਡ ਧੌਜ ਵਿੱਚ ਇੱਕ ਟੈਕਸੀ ਡਰਾਈਵਰ ਦੇ ਘਰ ਤੋਂ ਆਟਾ ਚੱਕੀ ਤੇ ਇਲੈਕਟ੍ਰੀਕਲ ਮਸ਼ੀਨ ਬਰਾਮਦ ਕੀਤੀ ਹੈ। NIA ਨੇ ਟੈਕਸੀ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਡਾਕਟਰ ਮੁਜ਼ਾਮਿਲ ਦੇ ਨਾਲ ਸੰਪਰਕ ਹੋਣ ਦੀ ਗੱਲ ਕਬੂਲੀ ਹੈ। ਆਟਾ ਚੱਕੀ ਤੇ ਮਸ਼ੀਨਾਂ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਗਿਆ ਹੈ, ਜਿੱਥੋਂ ਅਮੋਨੀਅਮ ਨਾਈਟ੍ਰੇਟ ਦੇ ਸੈਂਪਲ ਲਏ ਜਾਣਗੇ। ਪੁੱਛਗਿੱਛ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਆਟਾ ਚੱਕੀ ਦਾ ਇਸਤੇਮਾਲ ਡਾਕਟਰ ਮੁਜ਼ਮਿਲ ਧੌਜ ਵਿੱਚ ਇੱਕ ਕਿਰਾਏ ਦੇ ਲਈ ਉਸਦੇ ਕਮਰੇ 'ਚ ਕਰਦਾ ਸੀ, ਜਿੱਥੇ 9 ਨਵੰਬਰ ਨੂੰ ਜੰਮੂ ਕਸ਼ਮੀਰ ਤੇ ਫਰੀਦਾਬਾਦ ਦੀ ਪੁਲਿਸ ਨੇ 360 ਕਿਲੋਗ੍ਰਾਮ ਅਮੋਨੀਅਮ ਨਾਈਟ੍ਰੇਟ ਅਤੇ ਹੋਰ ਵਿਸਫੋਟਕ ਬਰਾਮਦ ਕੀਤਾ ਸੀ। NIA ਦੀ ਟੀਮ ਨੇ ਫਰੀਦਾਬਾਦ ਦੇ ਪਿੰਡ ਧੌਜ ਵਿੱਚ ਇੱਕ ਟੈਕਸੀ ਡਰਾਈਵਰ ਦੇ ਘਰ ਤੋਂ ਆਟਾ ਚੱਕੀ ਤੇ ਇਲੈਕਟ੍ਰੀਕਲ ਮਸ਼ੀਨ ਬਰਾਮਦ ਕੀਤੀ ਹੈ। NIA ਨੇ ਟੈਕਸੀ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਡਾਕਟਰ ਮੁਜ਼ਾਮਿਲ ਦੇ ਨਾਲ ਸੰਪਰਕ ਹੋਣ ਦੀ ਗੱਲ ਕਬੂਲੀ ਹੈ। ਆਟਾ ਚੱਕੀ ਤੇ ਮਸ਼ੀਨਾਂ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਗਿਆ ਹੈ, ਜਿੱਥੋਂ ਅਮੋਨੀਅਮ ਨਾਈਟ੍ਰੇਟ ਦੇ ਸੈਂਪਲ ਲਏ ਜਾਣਗੇ। ਪੁੱਛਗਿੱਛ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਆਟਾ ਚੱਕੀ ਦਾ ਇਸਤੇਮਾਲ ਡਾਕਟਰ ਮੁਜ਼ਮਿਲ ਧੌਜ ਵਿੱਚ ਇੱਕ ਕਿਰਾਏ ਦੇ ਲਈ ਉਸਦੇ ਕਮਰੇ 'ਚ ਕਰਦਾ ਸੀ, ਜਿੱਥੇ 9 ਨਵੰਬਰ ਨੂੰ ਜੰਮੂ ਕਸ਼ਮੀਰ ਤੇ ਫਰੀਦਾਬਾਦ ਦੀ ਪੁਲਿਸ ਨੇ 360 ਕਿਲੋਗ੍ਰਾਮ ਅਮੋਨੀਅਮ ਨਾਈਟ੍ਰੇਟ ਅਤੇ ਹੋਰ ਵਿਸਫੋਟਕ ਬਰਾਮਦ ਕੀਤਾ ਸੀ। NIA ਦੀ ਟੀਮ ਨੇ ਫਰੀਦਾਬਾਦ ਦੇ ਪਿੰਡ ਧੌਜ ਵਿੱਚ ਇੱਕ ਟੈਕਸੀ ਡਰਾਈਵਰ ਦੇ ਘਰ ਤੋਂ ਆਟਾ ਚੱਕੀ ਤੇ ਇਲੈਕਟ੍ਰੀਕਲ ਮਸ਼ੀਨ ਬਰਾਮਦ ਕੀਤੀ ਹੈ। NIA ਨੇ ਟੈਕਸੀ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਡਾਕਟਰ ਮੁਜ਼ਾਮਿਲ ਦੇ ਨਾਲ ਸੰਪਰਕ ਹੋਣ ਦੀ ਗੱਲ ਕਬੂਲੀ ਹੈ। ਆਟਾ ਚੱਕੀ ਤੇ ਮਸ਼ੀਨਾਂ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਗਿਆ ਹੈ, ਜਿੱਥੋਂ ਅਮੋਨੀਅਮ ਨਾਈਟ੍ਰੇਟ ਦੇ ਸੈਂਪਲ ਲਏ ਜਾਣਗੇ। ਪੁੱਛਗਿੱਛ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਆਟਾ ਚੱਕੀ ਦਾ ਇਸਤੇਮਾਲ ਡਾਕਟਰ ਮੁਜ਼ਮਿਲ ਧੌਜ ਵਿੱਚ ਇੱਕ ਕਿਰਾਏ ਦੇ ਲਈ ਉਸਦੇ ਕਮਰੇ 'ਚ ਕਰਦਾ ਸੀ, ਜਿੱਥੇ 9 ਨਵੰਬਰ ਨੂੰ ਜੰਮੂ ਕਸ਼ਮੀਰ ਤੇ ਫਰੀਦਾਬਾਦ ਦੀ ਪੁਲਿਸ ਨੇ 360 ਕਿਲੋਗ੍ਰਾਮ ਅਮੋਨੀਅਮ ਨਾਈਟ੍ਰੇਟ ਅਤੇ ਹੋਰ ਵਿਸਫੋਟਕ ਬਰਾਮਦ ਕੀਤਾ ਸੀ। NIA ਦੀ ਟੀਮ ਨੇ ਫਰੀਦਾਬਾਦ ਦੇ ਪਿੰਡ ਧੌਜ ਵਿੱਚ ਇੱਕ ਟੈਕਸੀ ਡਰਾਈਵਰ ਦੇ ਘਰ ਤੋਂ ਆਟਾ ਚੱਕੀ ਤੇ ਇਲੈਕਟ੍ਰੀਕਲ ਮਸ਼ੀਨ ਬਰਾਮਦ ਕੀਤੀ ਹੈ। NIA ਨੇ ਟੈਕਸੀ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਡਾਕਟਰ ਮੁਜ਼ਾਮਿਲ ਦੇ ਨਾਲ ਸੰਪਰਕ ਹੋਣ ਦੀ ਗੱਲ ਕਬੂਲੀ ਹੈ। ਆਟਾ ਚੱਕੀ ਤੇ ਮਸ਼ੀਨਾਂ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਗਿਆ ਹੈ, ਜਿੱਥੋਂ ਅਮੋਨੀਅਮ ਨਾਈਟ੍ਰੇਟ ਦੇ ਸੈਂਪਲ ਲਏ ਜਾਣਗੇ। ਪੁੱਛਗਿੱਛ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਆਟਾ ਚੱਕੀ ਦਾ ਇਸਤੇਮਾਲ ਡਾਕਟਰ ਮੁਜ਼ਮਿਲ ਧੌਜ ਵਿੱਚ ਇੱਕ ਕਿਰਾਏ ਦੇ ਲਈ ਉਸਦੇ ਕਮਰੇ 'ਚ ਕਰਦਾ ਸੀ, ਜਿੱਥੇ 9 ਨਵੰਬਰ ਨੂੰ ਜੰਮੂ ਕਸ਼ਮੀਰ ਤੇ ਫਰੀਦਾਬਾਦ ਦੀ ਪੁਲਿਸ ਨੇ 360 ਕਿਲੋਗ੍ਰਾਮ ਅਮੋਨੀਅਮ ਨਾਈਟ੍ਰੇਟ ਅਤੇ ਹੋਰ ਵਿਸਫੋਟਕ ਬਰਾਮਦ ਕੀਤਾ ਸੀ। NIA ਦੀ ਟੀਮ ਨੇ ਫਰੀਦਾਬਾਦ ਦੇ ਪਿੰਡ ਧੌਜ ਵਿੱਚ ਇੱਕ ਟੈਕਸੀ ਡਰਾਈਵਰ ਦੇ ਘਰ ਤੋਂ ਆਟਾ ਚੱਕੀ ਤੇ ਇਲੈਕਟ੍ਰੀਕਲ ਮਸ਼ੀਨ ਬਰਾਮਦ ਕੀਤੀ ਹੈ। NIA ਨੇ ਟੈਕਸੀ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ, ਜਿਸ ਵਿੱਚ ਡਾਕਟਰ ਮੁਜ਼ਾਮਿਲ ਦੇ ਨਾਲ ਸੰਪਰਕ ਹੋਣ ਦੀ ਗੱਲ ਕਬੂਲੀ ਹੈ। ਆਟਾ ਚੱਕੀ ਤੇ ਮਸ਼ੀਨਾਂ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਗਿਆ ਹੈ, ਜਿੱਥੋਂ ਅਮੋਨੀਅਮ ਨਾਈਟ੍ਰੇਟ ਦੇ ਸੈਂਪਲ ਲਏ ਜਾਣਗੇ। ਪੁੱਛਗਿੱਛ ਵਿੱਚ ਖੁਲਾਸਾ ਹੋਇਆ ਹੈ ਕਿ ਇਸ ਆਟਾ ਚੱਕੀ ਦਾ ਇਸਤੇਮਾਲ ਡਾਕਟਰ ਮੁਜ਼ਮਿਲ ਧੌਜ ਵਿੱਚ ਇੱਕ ਕਿਰਾਏ ਦੇ ਲਈ ਉਸਦੇ ਕਮਰੇ 'ਚ ਕਰਦਾ ਸੀ, ਜਿੱਥੇ 9 ਨਵੰਬਰ ਨੂੰ ਜੰਮੂ ਕਸ਼ਮੀਰ ਤੇ ਫਰੀਦਾਬਾਦ ਦੀ ਪੁਲਿਸ ਨੇ 360 ਕਿਲੋਗ੍ਰਾਮ ਅਮੋਨੀਅਮ ਨਾਈਟ੍ਰੇਟ ਅਤੇ ਹੋਰ ਵਿਸਫੋਟਕ ਬਰਾਮਦ ਕੀਤਾ ਸੀ।